ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਪਿਤਾ ਸਮਾਨ ਰਾਣਾ ਗੁਰਜੀਤ ਸਿੰਘ ਜੀ, ਔਰ ਅੱਜ ਕਪੂਰਥਲਾ ਦੇ ਵਿੱਚ ਅੱਜ ਸਾਰੇ ਹੀ ਦੁਕਾਨਦਾਰ ਵੀਰ, ਸਾਰੇ ਇੰਡਸਟਰੀਲਿਸਟ ਔਰ ਸਾਰੇ ਹੀ ਸਾਥੀਆਂ ਨੂੰ, ਮੇਰੇ ਚਾਚੀ ਜੀ ਬਹੁਤ ਹੀ ਸਤਿਕਾਰਯੋਗ, ਉਹਨਾਂ ਦੀ ਨਾਲ ਸਾਰੀ ਟੀਮ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚਰਨਾਂ 'ਚ। ਅੱਜ ਜੋ ਕੁਛ ਵੀ ਆ, ਅੱਜ ਜੇ ਤਰਤਾਲੀਆਂ ਸਾਲਾਂ ਦੇ ਮੁੰਡੇ ਨੂੰ ਜੇ ਪਾਰਲੀਮੈਂਟ ਦੀ ਟਿਕਟ ਮਿਲੀ ਆ ਤੇ ਕਪੂਰਥਲੇ ਵਾਲਿਓ, ਮੈਂ ਤੁਹਾਡਾ ਧੰਨਵਾਦ ਕਰਦਾ। ਟਿਕਟ ਮੇਰੀ ਨਹੀਂ, ਇਹ ਟਿਕਟ ਮੇਰੇ ਬਾਪੂ ਦੀ ਹੈ, ਰਾਣਾ ਗੁਰਜੀਤ ਸਿੰਘ ਦੀ। ਔਰ ਜਿਹੜੀ ਗੱਲ ਇਹ ਆ ਕਿ ਜਿਹੜੀ ਗੱਲ ਆ ਕਿ ਅਮਨ ਤੇ ਸ਼ਾਂਤੀ ਅੱਜ ਹਰੇਕ ਬੰਦਾ ਚਾਹੁੰਦਾ। ਅੱਜ ਮੈਨੀਫੈਸਟੋ ਤਾਂ ਬਾਅਦ ਚ ਲਾਗੂ ਹੋਣਗੇ। ਅੱਜ ਜਿਹੜੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਜਿਹੜੀਆਂ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ ਨੇ, ਜਿਹੜਾ ਲੋਕਾਂ ਨੂੰ ਨਜਾਇਜ਼ ਦਬਾਇਆ ਤੇ ਧਮਕਾਇਆ ਜਾਂਦਾ ਹੈ, ਜਿਹੜਾ ਉਨਾਨਵੇਂ ਤੇ ਨੱਬੇ ਦੇ ਵਿੱਚ ਜੋ ਹਾਲਾਤ ਹੋਏ, ਅੱਜ ਲੋਕ ਉਹ ਹਾਲਾਤ ਬਣਾਉਣਾ ਨਹੀਂ ਚਾਹੁੰਦੇ। ਅੱਜ ਲੋਕ ਅਮਨ ਤੇ ਸ਼ਾਂਤੀ ਚਾਹੁੰਦੇ ਆ। ਔਰ ਮੇਰਾ ਤੁਹਾਡੇ ਨਾਲ ਵਾਅਦਾ ਹੈ, ਜਿਤਾ ਕੇ ਪਾਰਲੀਮੈਂਟ 'ਚ ਭੇਜੋ, ਰਾਣਾ ਜੀ ਜੋ ਕਹਿਣਗੇ ਉਹ ਕਰਾਂਗਾ। ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਆਹ ਜਿਹੜੀ ਮੇਰੇ ਸਿਰ ਤੇ ਪੱਗ ਆ, ਇਹ ਪੱਗ ਜਿਹੜੀ ਇਹ ਜੀਰੇ ਹਲਕੇ ਦੀ ਪੱਗ ਨਹੀਂ, ਇਹ ਸ਼੍ਰੀ ਖਡੂਰ ਸਾਹਿਬ ਦੇ ਨੌ ਹਲਕਿਆਂ ਦੀ ਪੱਗ ਆ, ਰਾਣਾ ਜੀ ਦੀ ਪੱਗ ਆ। ਔਰ ਇਸ ਪੱਗ ਨੂੰ ਹਮੇਸ਼ਾ ਉੱਚਾ ਕਰਕੇ ਰੱਖਾਂਗਾ, ਤੁਹਾਡੇ ਨਾਲ ਵਾਅਦਾ ਕਰਦਾ। ਔਰ ਭਰਾਓ, ਤਕੜੇ ਹੋ ਜਾਓ, ਤੁਹਾਡੇ ਪਿਆਰ ਦੀ ਤੇ ਸਾਥ ਦੀ ਲੋੜ ਆ, ਕਿਉਂਕਿ ਮੈਨੂੰ ਅੱਗੇ ਪੱਤਰਕਾਰ ਵੀਰ ਕਹਿੰਦੇ, ਮੈਨੂੰ ਕਹਿੰਦੇ ਤੁਸੀਂ ਹਰ ਗੱਲ ਤੇ ਕਹਿੰਦੇ ਹੋ ਕਿ ਟਿਕਟ ਰਾਣਾ ਜੀ ਦੀ ਹੈ। ਮੈਂ ਕਿਹਾ ਗੱਲ ਇਹ ਹੈ ਕਿ ਮੈਂ ਇੰਨੇ ਜੋਗਾ ਨਹੀਂ ਸੀ, ਇਸ ਕਾਬਲ ਨਹੀਂ ਸੀਗਾ ਕਿ ਮੈਨੂੰ ਟਿਕਟ ਮਿਲ ਜਾਂਦੀ, ਕਿਉਂਕਿ ਮੇਰਾ ਵੀਰ ਰਾਣਾ ਇੰਦਰ ਪ੍ਰਤਾਪ ਜੋ ਕਿ ਸੁਲਤਾਨਪੁਰ ਲੋਧੀ ਤੋਂ ਐਮਐਲਏ ਆ, ਮੇਰੇ ਬਹੁਤ ਹੀ ਸਤਿਕਾਰਯੋਗ ਰਾਣਾ ਜੀ। ਪਰ ਮੈਂ ਇੱਕ ਗੱਲ ਵੇਖੀ ਆ, ਲੀਡਰਾਂ ਨਾਲ ਵਰਤਿਆ ਬੜਿਆਂ ਨਾਲ, ਪਰ ਰਾਣਾ ਜੀ ਨੇ ਮੈਨੂੰ ਇੱਕ ਗੱਲ ਕਹੀ ਸੀ ਜਿੱਦਾਂ ਮੈਨੂੰ ਕਹਿੰਦੇ ਜੀਰਾ ਖਡੂਰ ਸਾਹਿਬ ਤੋਂ ਤਿਆਰੀ ਕਰ। ਮੈਂ ਕਿਹਾ ਰਾਣਾ ਜੀ, ਦੂਜਿਆਂ ਲੀਡਰਾਂ ਲਈ ਨਾ ਕਰਿਓ, ਤਿਆਰੀ ਮੈਂ ਕਰਦਾ ਰਹਾਂ ਤੇ ਮੁੜ ਕੇ ਤੁਸੀਂ ਇੰਦਰ ਨੂੰ ਲੜਾ ਦਿਓ। ਮੈਨੂੰ ਕਹਿੰਦੇ ਇੰਦਰ ਤੇ ਜੀਰੇ 'ਚ ਕੋਈ ਫਰਕ ਨਹੀਂ, ਤੂੰ ਮੇਰਾ ਪੁੱਤਰ ਆ, ਤੂੰ ਆ। ਕਹਿੰਦੇ ਤੂੰ ਕਹਿੰਦੇ ਰਾਣਾ ਜੀ ਨੇ ਰਾਣਾ ਜੀ ਨੇ ਇੱਕ ਗੱਲ ਕਹੀ ਜਿਹੜੀ ਅੱਜ ਕੱਲ ਦੇ ਲੋਕਾਂ ਤੇ ਲੀਡਰਾਂ 'ਚ ਨਹੀਂ। ਰਾਣਾ ਜੀ ਕਹਿੰਦੇ ਕੱਲੀ ਮੇਰੀ ਮੁੱਛ ਨਾ ਵੇਖ, ਮੇਰੀ ਜ਼ੁਬਾਨ ਵੇਖ, ਅਨੰਦਪੁਰ ਸਾਹਿਬ ਤੋਂ ਟਿਕਟ ਮਿਲੇ ਜਾਂ ਨਾ ਮਿਲੇ, ਤੂੰ ਮੇਰਾ ਪੁੱਤਰ ਹੈ, ਤੈਨੂੰ ਹਾਂ ਕੀਤੀ ਹੈ, ਤੈਨੂੰ ਮੈਂਬਰ ਪਾਰਲੀਮੈਂਟ ਬਣਾਉਣਾ ਮੇਰੀ ਜ਼ਿੰਮੇਵਾਰੀ ਬਣਦੀ ਹੈ। ਔਰ ਰਾਣਾ ਜੀ ਰਾਹੁਲ ਗਾਂਧੀ ਜੀ ਕੋਲ ਜ਼ਿੰਮੇਵਾਰੀ ਚੁੱਕ ਕੇ ਤੇ ਟਿਕਟ ਲੈ ਕੇ ਆਏ ਨੇ। ਇਸ ਕਰਕੇ ਭਰਾਓ, ਇਹ ਸਾਰੇ ਕਪੂਰਥਲਾ ਔਰ ਸਾਰੇ ਸੁਲਤਾਨਪੁਰ ਲੋਧੀ ਦੇ, ਔਰ ਮੈਂ ਇੱਕ ਗੱਲ ਕਹਿਣਾ ਕਿ ਇਹ ਸਿਹਰਾ ਜਿਹੜਾ ਹੈ ਇਹ ਰਾਣਾ ਜੀ ਦੇ ਸਿਰ ਤੇ ਜਾਣਾ ਹੈ। ਤਕੜੇ ਹੋ ਕੇ ਤੁਸੀਂ ਸਾਰੇ ਹੀ ਆਪ ਰਾਣਾ ਗੁਰਜੀਤ ਸਿੰਘ ਬਣ ਕੇ ਹਰੇਕ ਦੁਕਾਨ ਤੇ ਜਾਓ, ਘਰ ਘਰ ਜਾਓ ਔਰ ਇੱਕ ਤਰੀਕ ਨੂੰ ਗਰਮੀ ਹੋ ਸਕਦੀ ਹੈ, ਜੂਨ ਆ, ਪਰ ਤਕੜੇ ਹੋ ਕੇ ਵੋਟਾਂ ਪਾਓ, ਭੁਗਤਾਓ। ਜਿੰਨੀ ਵੱਧ ਲੋੜ ਲੀਡ ਤੇ ਜਿੱਤੋਗੇ, ਓਨਾ ਹੀ ਛੇਤੀ ਜਿਹੜਾ ਮੈਸੇਜ ਜਿਹੜਾ ਸਤਾਈ ਦਾ ਜਿਹੜਾ ਆਵੇਗਾ। ਇੰਨਾ ਕੁਛ ਕਹਿੰਦਾ ਫਤਿਹ ਬੁਲਾਉਣਾ, ਦੋ ਚਾਰ ਨਾਅਰੇ ਲਾਉਂਗਾ। ਜਿਹੜੇ ਰਾਣਾ ਜੀ ਨੂੰ ਪਿਆਰ ਗੱਲ ਕਰਦੇ ਆ, ਉਹ ਦੋਵੇਂ ਹੱਥ ਖੜੇ ਕਰਿਓ ਤੇ ਜਿਹੜੇ ਨਹੀਂ ਕਰਦੇ ਉਹ ਡੇਢ ਨੂੰ ਕਰ ਲਿਓ, ਪਤਾ ਲੱਗ ਜੂ ਉਹਨੇ ਕੀ। ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ ਜਿੰਦਾਬਾਦ, ਰਾਣਾ ਗੁਰਜੀਤ ਸਿੰਘ ਜਿੰਦਾਬਾਦ, ਰਾਣਾ ਇੰਦਰ ਪ੍ਰਤਾਪ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।